ਲੀਚੀ ਤੇ ਲੋਗਨ ਦੇ ਸਮੇਂ ਦੇ ਵਿੱਚ ਕੀ ਫਰਕ ਆ? ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਲੀਚੀ ਤੇ ਲੋਗਨ ਦੇ ਸਮੇਂ ਦੇ ਵਿੱਚ ਫਰਕ ਦੀ, ਅੰਤਰ ਦੀ, ਜੇ ਉਹ ਫਸਲ ਦੇ ਵਿੱਚ ਹਾਰਵੈਸਟਿੰਗ ਦੇ ਟਾਈਮ ਦੇ ਵਿੱਚ ਕਿੰਨਾ ਫਰਕ ਆ। ਜੇ ਆਪਾਂ ਗੱਲ ਕਰੀਏ ਵੀ ਲੀਚੀ ਦਾ ਹੁਣ ਸੀਜ਼ਨ ਚੱਲ ਰਿਹਾ, ਲੀਚੀ ਪੂਰੀ ਪੱਕ ਕੇ ਆ ਰਹੀ ਆ, ਉਹ 15 ਦਿਨਾਂ ਤੋਂ ਲਗਾਤਾਰ ਆਪਣੇ ਕੋਲੇ ਚੱਲ ਰਹੀ ਹੈ ਜੀ ਲੀਚੀ। ਹੁਣ ਜੁਲਾਈ ਆ ਜਿਹੜਾ, ਜੂਨ ਆ ਜਿਹੜਾ ਉਹ ਖਤਮ ਹੋਣ ਜਾ ਰਿਹਾ ਤੇ ਜੁਲਾਈ ਸ਼ੁਰੂ ਹੋਣ ਜਾ ਰਿਹਾ। ਇਹਨਾਂ ਦਿਨਾਂ ਦੇ ਵਿੱਚ ਇੱਕ ਮਹੀਨਾ ਆਪਣੇ ਕੋਲ ਅੱਡ ਅੱਡ ਜਗ੍ਹਾ ਤੋਂ ਲੀਚੀ ਆਉਂਦੀ ਰਹਿੰਦੀ ਆ। ਪਹਿਲਾਂ ਉਹ ਦੇਹਰਾਦੂਨ ਤੋਂ ਸ਼ੁਰੂ ਹੁੰਦੀ ਆ, ਕਦੇ ਦੇਹਰਾਦੂਨ ਵਾਲੀ ਆ ਗਈ, ਕਦੇ ਆਪਣੇ ਮਲੀਹਾਬਾਦ ਵਾਲੀ ਆ ਗਈ, ਫਿਰ ਉਦੋਂ ਬਾਅਦ ਆਪਣੀ ਜਿਹੜੀ ਪਠਾਨਕੋਟ ਦੀ ਲੀਚੀ ਆ ਉਹ ਸਭ ਤੋਂ ਲੇਟ ਆਉਂਦੀ ਆ ਜੀ। ਉਹ ਰੂਟੀਨ ਵਾਈਜ਼ ਆਉਂਦੀਆਂ ਰਹਿੰਦੀਆਂ ਨੇ ਇਹ ਲੀਚੀਆਂ। ਹੁਣ ਜੇ ਗੱਲ ਕਰੀਏ ਤੇ ਲੋਗਨ ਦਾ ਜਿਹੜਾ ਫਲ ਆ ਬਿਲਕੁਲ ਲੀਚੀ ਵਾਂਗ ਆ। ਤੁਸੀਂ ਇਹਦਾ ਟੈਕਸਚਰ ਦੇਖ ਸਕਦੇ ਹੋ ਜੀ, ਇਹਦੇ ਉੱਤੇ ਲੀਚੀ ਵਾਂਗ ਦਾਣੇ ਨੇ ਤੇ ਇਹਦੇ ਇੱਕੇ ਸੀਡ ਹੁੰਦਾ ਲੀਚੀ ਵਰਗਾ ਤੇ ਆਲੇ ਦੁਆਲੇ ਉਹਦੇ ਪਲਪ ਹੁੰਦੀ ਆ ਜਿੱਦਾਂ ਲੀਚੀ ਦੇ ਹੁੰਦਾ। ਮੈਂ ਪਹਿਲਾਂ ਵੀਡੀਓ ਦੇ ਵਿੱਚ ਵੀ ਦਿਖਾ ਚੁੱਕਿਆ ਜੀ, ਇਹਦੇ ਬਾਰੇ ਦੱਸ ਚੁੱਕਿਆ। ਇਹਦਾ ਇੱਕ ਫਰਕ ਆ ਜੀ, ਇਹ ਸਰਦੀ ਦੇ ਵਿੱਚ ਤੇ ਗਰਮੀ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਸਰਵਾਈਵ ਕਰ ਜਾਂਦਾ। ਜਿਹੜਾ ਲੀਚੀ ਦਾ ਪੌਦਾ ਜੀ, ਜਦੋਂ ਮਈ ਜੂਨ ਦੇ ਵਿੱਚ ਜਾ ਕੇ ਡਰਾਈ ਹਵਾ ਚੱਲਦੀ ਹੈ ਤਾਂ ਮਾਲਵਾ ਜ਼ੋਨ ਦੇ ਜਿਹੜੇ ਥੱਲੜਲੇ ਜ਼ਿਲ੍ਹੇ ਨੇ, ਆਪਾਂ ਪਟਿਆਲੇ ਤੋਂ ਥੱਲੇ ਨੂੰ ਆਉਂਦੇ ਜਾਈਏ ਜਾਂ ਸੰਗਰੂਰ ਵਗੈਰਾ, ਬਰਨਾਲਾ, ਬਠਿੰਡਾ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਲੀਚੀ ਕਾਮਯਾਬ ਨਹੀਂ ਹੈਗੀ, ਤਾਂ ਉਸ ਜਗ੍ਹਾ ਦੇ ਵਿੱਚ ਲੋਗਨ ਲਾਉਣ ਲਈ ਸਭ ਤੋਂ ਜ਼ਿਆਦਾ ਕਾਮਯਾਬ ਆ ਜੀ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਜੀ ਲੋਗਨ ਤੇ ਲੀਚੀ ਦਾ ਫਰਕ। ਦੋਸਤੋ, ਹੁਣ ਤੁਸੀਂ ਮੇਰੇ ਹੱਥ 'ਚ ਲੀਚੀ ਦੇਖ ਸਕਦੇ ਹੋ ਜੀ, ਤੇ ਲੀਚੀ ਬਣ ਚੁੱਕੀ ਹੈ ਜੀ, ਪੂਰੀ ਤਿਆਰ ਆ। ਤੇ ਲੋਗਨ ਦਾ ਸਾਈਜ਼ ਹੁਣ ਤੁਸੀਂ ਦੇਖ ਲਓ ਜੀ, ਟੈਕਸਚਰ ਦੋਨਾਂ ਦਾ ਸੇਮ ਆ ਜੀ, ਆ ਦੇਖੋ। ਤੇ ਇਹਦੇ 'ਚ ਜਿਹੜੇ ਦਾਣੇ ਨੇ ਜਿੱਦਾਂ ਉਦਾਂ ਹੀ ਦਾਣੇ ਇਹਦੇ ਨੇ ਜੀ, ਪਰ ਥੋੜਾ ਜਿਹਾ ਫਰਕ ਹੈ ਇਹਨਾਂ 'ਚ, ਇਹਨਾਂ ਦੇ ਮਿਠਾਸ ਦਾ। ਜਿਹੜੀ ਲੋਗਨ ਦੀ ਮਿਠਾਸ ਆ ਉਹ ਲੀਚੀ ਨਾਲੋਂ ਕਈ ਗੁਣਾ ਜ਼ਿਆਦਾ ਆ ਜੀ, ਤੇ ਇਹ ਕਈ ਚੀਜ਼ਾਂ ਨੂੰ, ਬਿਮਾਰੀਆਂ ਨੂੰ ਵੀ ਕੰਟਰੋਲ ਕਰਦਾ। ਇਹਦੇ ਖਾਣ ਪੀਣ ਦਾ ਜਿਹੜਾ ਤਰੀਕਾ ਉਹ ਇਹਦੇ ਨਾਲੋਂ ਵੀ ਜ਼ਿਆਦਾ ਬੈਟਰ ਆ, ਕਿਉਂਕਿ ਛਿਲਕਾ ਛੇਤੀ ਉਤਰ ਜਾਂਦਾ ਤੇ ਇਹ ਖਾਕੀ ਰੰਗ ਦਾ ਪੱਕਦਾ ਜੀ ਜਿਹੜਾ ਇਹ ਲੋਗਨ ਆ, ਇਹ ਵੈਰਾਈਟੀ ਆ ਜੀ। ਤੇ ਇਹਦੇ 'ਚ 7-8 ਵੈਰਾਈਟੀਆਂ ਤੇ ਆਪਾਂ ਟਰਾਇਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਕੁਛ ਕੁ ਬੂਟੇ ਤਾਂ ਆਪਣੇ ਕੋਲ ਅਵੇਲੇਬਲ ਹੋ ਗਏ, ਜਿਵੇਂ ਸੀਡਲਿੰਗ ਵਾਲਾ ਸੀ ਉਹ ਆ, ਤੇ ਇਹ ਥਾਈ ਗ੍ਰੀਨ ਆ, ਇੰਡੀਅਨ ਗ੍ਰੀਨ ਆ, ਤੇ ਆਲ ਟਾਈਮ ਆ ਜੀ, ਰੂਬੀ ਲੋਗਨ ਆ। ਇਹਨਾਂ ਤੇ ਆਪਾਂ ਸਾਰਿਆਂ ਤੇ ਟਰਾਇਲ ਕਰ ਚੁੱਕੇ ਹਾਂ। ਇਹਨਾਂ ਨੂੰ ਕਿੰਨੇ ਟਾਈਮ 'ਚ ਇਹ ਸਕਸੈਸਫੁਲ ਕਰ ਲੈਂਦੇ ਆਪਾਂ ਪੰਜਾਬ 'ਚ, ਕਦੋਂ ਆਪਾਂ ਇਹਦੇ ਬਾਗ ਲਵਾਉਣੇ ਸ਼ੁਰੂ ਕਰਦੇ ਹਾਂ। ਕਿਉਂਕਿ ਦੋਸਤੋ, ਅੱਜ ਇਹ ਲੀਚੀ 15 ਦਿਨਾਂ ਤੱਕ ਮੁੱਕ ਜੂਗੀ ਜੀ। ਜੇ ਆਪਾਂ ਲਾਈਏ ਵੀ ਜੁਲਾਈ ਦੇ ਅੱਧ ਤੱਕ ਲੀਚੀ ਨੇ ਸਮਾਪਤ ਹੋ ਜਾਣਾ ਬਿਲਕੁਲ। ਉਦੋਂ ਬਾਅਦ ਇਹਦੇ 'ਚ ਸੁੰਡੀ ਪੈਣ ਲੱਗ ਜਾਂਦੀ ਹੈ ਜਾਂ ਫਿਰ ਇਹ ਵਧੀਆ ਨਹੀਂ ਰਹਿੰਦੀ ਖਾਣ ਯੋਗ, ਤੇ ਲਗਾਤਾਰ ਫਿਰ ਇਹ ਸਿਰਫ ਇੱਕ ਮਹੀਨੇ ਕੋਲ ਲਈ ਆਪਣੇ ਕੋਲੇ ਰਹੂਗੀ। ਹੁਣ ਇਹਦਾ ਸਾਈਜ਼ ਆ ਜਿਹੜਾ ਲੋਗਨ ਦਾ, ਉਹ ਥੋੜ੍ਹੇ ਜਿਹੇ ਇਹਦੀ ਸ਼ੇਪ ਗੋਲ ਹੁੰਦੀ ਆ। ਲੀਚੀ ਦੀ ਸ਼ੇਪ ਤੁਸੀਂ ਦੇਖੋਗੇ ਥੋੜ੍ਹੀ ਜਿਹੀ ਲੰਬੀ ਆ, ਆਂਡਾ ਆਕਾਰ ਆ, ਇਹ ਥੋੜ੍ਹਾ ਜਿਹਾ ਗੋਲ ਹੁੰਦਾ ਜੀ ਉਦੋਂ। ਪਰ ਇਹਦੇ ਆਉਣ ਦਾ ਸਮਾਂ ਹੈ ਜੀ ਜਿਹੜਾ, ਉਹ ਅਗਸਤ ਦੇ ਵਿੱਚ ਸ਼ੁਰੂ ਹੋਊ, 15 ਅਗਸਤ ਤੋਂ ਲਗਭਗ ਬਾਅਦ।
ਫਿਰ ਇੱਕ ਮਹੀਨੇ ਦਾ ਗੈਪ ਹੋਣ ਕਰਕੇ ਜਦੋਂ ਆਪਾਂ ਮਾਰਕੀਟ ਦੇ ਵਿੱਚ ਇਸ ਫਰੂਟ ਨੂੰ ਲੈ ਕੇ ਜਾਵਾਂਗੇ, ਦੇਖੋ ਲੀਚੀ 100-150 ਰੁਪਏ ਕਿਲੋ ਆਪਾਂ ਨੂੰ ਆਮ ਮਿਲਦੀ ਆ ਜੀ। ਜਦੋਂ ਮਾਰਕੀਟ ਦੇ ਵਿੱਚ ਕੋਈ ਫਰੂਟ ਨਹੀਂ ਹੋਊਗਾ ਤਾਂ ਲੋਗਨ ਦਾ ਮੇਰੇ ਹਿਸਾਬ ਨਾਲ ਰੇਟ 200 ਤੇ 250 ਦੇ ਵਿੱਚ ਵਿੱਚ ਰਹਿਣਾ ਚਾਹੀਦਾ। ਹੋਲਸੇਲ ਦਾ ਜੇ ਗੱਲ ਕਰੀਏ ਜੀ ਆਪਾਂ ਰੇਟ ਦੀ, ਤਾਂ 125, 150 ਦੇ ਵਿੱਚ ਰਹੇ। ਤੇ ਜਦੋਂ ਆਪਾਂ ਬੂਟੇ ਜਿੰਨੇ ਲਾਈ ਚੱਲਾਂਗੇ, ਉਨੀ ਇਹਦੀ ਫਸਲ ਹਾਰਵੈਸਟ ਕਰਕੇ ਆਪਾਂ ਇਹਨੂੰ ਮਾਰਕੀਟ ਦੇ ਵਿੱਚ ਲਿਜਾ ਸਕਦੇ ਹਾਂ। ਜਿਹੜੀਆਂ ਨਵੀਆਂ ਚੀਜ਼ਾਂ ਦੀ ਆਪਾਂ ਰਿਸਰਚ ਕਰਦੇ ਹਾਂ ਜਾਂ ਉਹਨਾਂ 'ਤੇ ਆਪਾਂ ਟਾਈਮ ਇਨਵੈਸਟ ਕਰਦੇ ਹਾਂ ਜਾਂ ਮਨੀ ਇਨਵੈਸਟ ਕਰਦੇ ਹਾਂ, ਉਹਦਾ ਕਾਰਨ ਸਿਰਫ ਇੱਕ ਹੁੰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕੋਈ ਨਾ ਕੋਈ ਫਸਲ ਪੰਜਾਬ ਦੀ ਧਰਤੀ ਲਈ ਵਧੀਆ ਲੈ ਕੇ ਆਈਏ। ਜੇ ਆਪਾਂ ਇਹ ਲੈ ਕੇ ਆਉਣਾ, ਇੱਕ ਤਾਂ ਲੀਚੀ ਆਪਾਂ ਨੂੰ ਪਠਾਨਕੋਟ ਦੇ ਏਰੀਏ 'ਚ ਲਾਉਣੀ ਚਾਹੀਦੀ ਹੈ ਵੱਧੋ ਵੱਧ, ਵੀ ਇਹਦੀ ਇਨਕਮ ਸੋਹਣੀ ਆ। ਲੀਚੀ ਦੇ ਬਾਗ ਦੀ ਜੇ ਗੱਲ ਕਰੀਏ, 2.5-3 ਲੱਖ ਤੱਕ ਜਿਹੜਾ ਪੂਰਾ ਵੱਡਾ ਬਾਗ ਆ, ਉਹ 2, 2.5, 3 ਦੇ ਤੇ 2, 2.5, 3 ਲੱਖ ਦੇ ਵਿੱਚ ਵਿੱਚ ਇਹ ਇੱਕ ਏਕੜ ਠੇਕੇ 'ਤੇ ਚੜ੍ਹਦਾ ਜੀ। ਉਹਦੀ ਆਮਦਨ ਜੇ ਆਪਾਂ ਨੋਰਮਲ ਖੇਤੀ ਵਾਲੀ ਜ਼ਮੀਨਾਂ ਤੋਂ ਗੱਲ ਕਰੀਏ, ਉਹਦੇ ਨਾਲੋਂ ਤਿੱਗਣੀ ਆ ਜੀ। ਮੰਨ ਲਓ ਉਹ ਜੇ ਹੁਣ ਆਪਣਾ ਕੋਈ 70,000 ਨੂੰ ਵੀ ਠੇਕਾ ਸਾਡੇ ਮਾਲਵੇ ਜ਼ੋਨ 'ਚ ਚੜ੍ਹਦਾ, ਤਾਂ ਉਹ ਜੇ 2-2.5 ਲੱਖ ਨੂੰ ਚੜ੍ਹਦਾ ਤਾਂ ਕਾਫੀ ਇਨਕਮ ਦਾ ਫਰਕ ਆ ਜੀ। ਉਹੀ ਜੇ ਆਪਾਂ ਗੱਲ ਕਰੀਏ ਤੇ ਇਹਦੇ ਦਰਖਤਾਂ ਦੀ ਜਿਹੜੀ ਈਲਡ ਆ, ਜਿਹੜੀ ਲੋਗਨ ਦੀ ਫਸਲ ਆਉਣੀ ਆ, ਉਹ ਇਦੋਂ ਵੱਧ ਆਉਣੀ ਆ। ਲੀਚੀ ਨਾਲੋਂ ਜ਼ਿਆਦਾ ਫਸਲ ਦਿੰਦਾ ਜੀ ਲੋਗਨ ਦਾ ਬੂਟਾ, ਜਿਹੜਾ ਜਿਵੇਂ ਥਾਈਲੈਂਡ ਦੇ ਵਿੱਚ ਆ, ਉੱਥੇ ਜਿਹੜੇ ਵੀ ਆਪਣੇ ਟਰੋਪੀਕਲ ਸਟੇਟ ਨੇ ਜਾਂ ਕੰਟਰੀਜ਼ ਨੇ, ਉੱਥੇ ਬਹੁਤ ਵਧੀਆ ਤਰੀਕੇ ਨਾਲ ਹੁੰਦਾ ਹੈ। ਇਹਦੀ ਆਸਟ੍ਰੇਲੀਆ ਦੇ ਵਿੱਚ ਬਹੁਤ ਜ਼ਿਆਦਾ ਡਿਮਾਂਡ ਆ ਜੀ, ਅਮੈਰੀਕਾ 'ਚ ਡਿਮਾਂਡ ਆ। ਤੇ ਆਪਾਂ ਇਹਨੂੰ ਪ੍ਰੋਡਿਊਸ ਕਰਕੇ, ਪੰਜਾਬ ਦੀ ਧਰਤੀ 'ਤੇ ਪ੍ਰੋਡਿਊਸ ਕਰਕੇ, ਨਾਲੇ ਤਾਂ ਆਪਾਂ ਦਿੱਲੀ ਦੀ ਮਾਰਕੀਟ ਕਵਰ ਕਰ ਸਕਦੇ ਹਾਂ, ਨਾਲੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਆਪਾਂ ਨੇ ਇੰਟਰਨੈਸ਼ਨਲੀ ਵੀ ਇਹ ਫਰੂਟ ਨੂੰ ਲੈ ਕੇ ਜਾਣਾ ਤਾਂ ਲਿਜਾ ਸਕਦੇ ਹਾਂ। ਇਸ ਕਰਕੇ ਜੀ ਇਹਦੇ ਬੂਟੇ ਵੀ ਅਵੇਲੇਬਲ ਨੇ। ਇਹਦਾ ਆਪਾਂ ਜਿੰਨੀ ਕੁ ਵੀ R&D ਕੀਤੀ ਹੈ, ਰਿਸਰਚ ਕੀਤੀ ਹੈ ਇਹਦੇ 'ਤੇ, ਉਹ ਵੀ ਸਾਰਾ ਮੇਰੇ ਕੋਲ ਇਨਫੋਰਮੇਸ਼ਨ ਮੌਜੂਦ ਆ ਵੀ ਆਪਾਂ ਇਹਨੂੰ ਅੱਗੇ ਕਿਵੇਂ ਪ੍ਰਮੋਟ ਕਰ ਸਕਦੇ ਹਾਂ, ਕੀ ਇਹਦੇ 'ਚ ਦਿੱਕਤ ਆਉਂਦੀ ਆ, ਕਿਵੇਂ ਇਹਨੂੰ ਮੈਨੇਜ ਕਰਨਾ, ਕਿੰਨਾ ਕੁ ਝਾੜ ਦੇ ਸਕਦਾ, ਉਹ ਸਾਰੇ ਗੱਲਾਂ 'ਤੇ ਆਪਾਂ ਕੰਸੰਟਰੇਟ ਕਰਕੇ ਇਹਨੂੰ ਹੁਣ ਪੰਜਾਬ ਦੇ ਵਿੱਚ ਪ੍ਰਮੋਟ ਕਰਾਂਗੇ ਜੀ। ਕਈ ਦੋਸਤ ਲੈ ਕੇ ਦੋ ਦੋ ਚਾਰ ਚਾਰ ਬੂਟਿਆਂ ਤੋਂ ਟਰਾਇਲ ਸ਼ੁਰੂ ਕਰ ਚੁੱਕੇ ਨੇ ਜੀ। ਜੇ ਕਿਸੇ ਹੋਰ ਨੂੰ ਵੀ ਟਰਾਇਲ ਦੀ ਜ਼ਰੂਰਤ ਆ, ਜੇ ਕਿਸੇ ਨੇ 5, 7, 10 ਬੂਟੇ ਲਾਉਣੇ ਆ, ਉਹ ਮੇਰੇ ਕੋਲੋਂ ਬੂਟੇ ਲਿਜਾ ਸਕਦਾ। ਇਹਦੀਆਂ ਤਿੰਨ ਚਾਰ ਜਿਹੜੀਆਂ ਕਾਮਨ ਬਰੀਡਸ ਨੇ, ਜਿਨ੍ਹਾਂ ਦਾ ਰੇਟ ਹਜੇ ਤੱਕ ਬੂਟਿਆਂ ਦਾ ਸਹੀ ਆ, ਉਹ ਆਪਾਂ ਲਾ ਚੁੱਕੇ ਹਾਂ, ਲਿਆ ਚੁੱਕੇ ਹਾਂ ਜੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਹੋਰ ਬਰੀਡਸ ਨੇ, ਜਿਨ੍ਹਾਂ ਨੂੰ ਜ਼ਿਆਦਾ ਝਾੜ ਮਿਲਦਾ, ਜਿਨ੍ਹਾਂ ਦਾ ਟੇਸਟ ਵੱਖਰਾ, ਉਹ ਸਾਰੀਆਂ ਆਪਾਂ ਲਿਆ ਕੇ ਲਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਫਿਰ ਵੱਧੋ ਵੱਧ ਇਹਨਾਂ ਨੂੰ ਬਾਗਾਂ ਦੇ ਰੂਪ ਦੇ ਵਿੱਚ ਡਿਵੈਲਪ ਕਰਨ ਦੀ ਕੋਸ਼ਿਸ਼ ਕਰਾਂਗੇ। ਕਈ ਸੱਜਣ ਦੋਸਤ ਇਹੋ ਜਿਹੇ ਨੇ ਜਿਹੜੇ ਚਾਹੁੰਦੇ ਆ ਕਿ ਇਹਦੇ ਬਾਗ ਲੱਗਣ, ਤੇ ਉਹਨਾਂ ਨਾਲ ਰਾਬਤਾ ਮੇਰਾ ਚੱਲ ਰਿਹਾ ਜੀ। ਉਸ ਹਿਸਾਬ ਨਾਲ ਬਾਗ ਲਾਵਾਂਗੇ ਜੀ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਵਧੀਆ ਇੱਕ ਫਲ ਜਿਹੜਾ ਨਵਾਂ ਇੰਟਰੋਡਿਊਸ ਕਰਕੇ ਪੰਜਾਬ ਦੇ ਵਿੱਚ ਉਹਨੂੰ ਕਮਰਸ਼ੀਅਲ ਲੈਵਲ 'ਤੇ ਲੈ ਕੇ ਜਾਈਏ ਜੀ। ਧੰਨਵਾਦ ਜੀ।